ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਲੈ ਕੇ ਆਇਆ ਤੁਹਾਡੇ ਲਈ ਵੀਰੇ ਤਿੰਨ ਟਰਾਲੀਆਂ। ਜਿਹੜੀ ਤੁਸੀਂ ਆਹ ਟਰਾਲੀ ਦੇਖ ਰਹੇ ਹੋ ਭਰਾ, ਇਹ ਹੈਗੀ ਗਿਆਰਾਂ ਸਾਢੇ ਛੇ। ਪੂਰੀ ਸੋਹਣੀ ਟਰਾਲੀ ਬਣੀ ਹੋਈ ਹੈ ਵੀਰੇ, ਜੱਕ ਲੱਗਿਆ ਹੋਇਆ, ਐਮ ਸੀ ਦੇ ਮਾਲ 'ਚ ਹੈ। ਪੂਰੀ ਵਧੀਆ ਟਰਾਲੀ ਬਣੀ ਹੋਈ ਹੈ ਬਾਈ, ਟੇਪ ਹੋਈ ਹੋਈ ਹੈ ਸਾਰੀ ਟਰਾਲੀ। ਬਹੁਤ ਸੋਹਣੀ ਮੋਡੀਫਾਈ ਆ, ਵਾਈਟ ਕਲਰ ਕਰਿਆ ਹੋਇਆ, ਚਾਰ ਐਮ ਐਮ ਦਾ ਫਰਸ਼ ਲੱਗਿਆ ਹੋਇਆ ਬਾਈ, ਬੈੱਡ 'ਤੇ ਸਟੀਲੀ ਜਾਲੀ ਲੱਗੀ ਹੋਈ ਹੈ। ਬਹੁਤ ਜ਼ਿਆਦਾ ਸੋਹਣੀ ਟਰਾਲੀ ਬਣੀ ਹੋਈ ਹੈ ਬਾਈ। ਜਿਹੜੇ ਮੇਰੇ ਵੀਰ ਭਾਈ ਨੇ ਜ਼ਰੂਰ ਸੰਪਰਕ ਕਰ ਲਿਓ ਜਿਹਨੇ ਲੈਣੀ ਆ ਬਾਈ। ਗਿਆਰਾਂ ਸਾਢੇ ਛੇ ਟਰਾਲੀ ਆ, ਰੇਟ ਇੱਕ ਲੱਖ ਪੈਂਤੀ ਹਜ਼ਾਰ ਰੁਪਇਆ ਬਾਈ। ਬਾਕੀ ਟਰਾਲੀ ਦੀ ਕੰਡੀਸ਼ਨ ਤੁਸੀਂ ਆਪ ਦੇਖ ਸਕਦੇ ਹੋ, ਚਾਰ ਇੰਚੀ ਹਿੱਸਾ ਲੱਗਿਆ ਹੋਇਆ, ਵਧੀਆ ਟਾਇਰ ਨੇ ਬਾਈ, ਦਾਣੇ ਢੋਣ ਵਾਲੇ ਵਧੀਆ ਟਾਇਰ ਪਾਏ ਹੋਏ ਨੇ। ਗਿਆਰਾਂ ਸਾਢੇ ਛੇ ਸਾਈਜ਼ ਆ, ਰੇਟ ਇੱਕ ਲੱਖ ਪੈਂਤੀ ਹਜ਼ਾਰ ਰੁਪਇਆ। ਟਰਾਲੀ ਦੀ ਕੰਡੀਸ਼ਨ ਤੁਸੀਂ ਆਪ ਦੇਖ ਸਕਦੇ ਹੋ ਵੀਰੇ। ਆਹ ਜਿਹੜੀ ਤੁਸੀਂ ਦੇਖ ਰਹੇ ਹੋ ਇਹ ਆ ਬਾਰਾਂ ਸਾਢੇ ਛੇ ਬਾਈ, ਬਾਰਾਂ ਸਾਢੇ ਛੇ ਟਰਾਲੀ ਹੈ, ਅੱਠ ਇੰਚੀ ਚਾਸੀ 'ਚ ਮਿੱਡੀ ਲੱਗੀ ਹੋਈ ਬਾਈ, ਬੈੱਡ 'ਤੇ ਸਟੀਲੀ ਜਾਲੀ ਲੱਗੀ ਹੋਈ, ਟਾਇਰ ਬਹੁਤ ਸੋਹਣੇ ਪੱਕੇ ਟਾਇਰ ਪਾਏ ਹੋਏ ਨੇ ਬਾਈ, ਜੈਕ ਲੱਗਿਆ ਹੋਇਆ, ਬਾਰਾਂ ਸਾਢੇ ਛੇ ਸਾਈਜ਼, ਬਹੁਤ ਸੋਹਣੀ ਟਰਾਲੀ ਬਣੀ ਹੋਈ, ਐਮ ਸੀ ਦੇ ਮਾਲ 'ਚ, ਚਾਰ ਐਮ ਐਮ ਦਾ ਫਰਸ਼, ਰੇਟ ਇੱਕ ਲੱਖ ਪੱਚੀ ਹਜ਼ਾਰ ਰੁਪਈਆ। ਬਾਕੀ ਵੀਰੇ ਤੁਸੀਂ ਕੰਡੀਸ਼ਨ ਵੀਡੀਓ 'ਚ ਦੇਖ ਸਕਦੇ ਹੋ, ਕਿਸੇ ਵੀ ਤਰ੍ਹਾਂ ਕੋਈ ਨਹੀਂ, ਐਨ ਬਹੁਤ ਸੋਹਣੀ ਵਧੀਆ ਟਰਾਲੀ, ਨਾਰਮਲ ਜ਼ਿਮੀਂਦਾਰ ਲਈ ਬਹੁਤ ਵਧੀਆ ਟਰਾਲੀ ਆ ਵੀਰੇ, ਰੇਟ 'ਚ ਟਰਾਲੀ ਹੈ, ਇੱਕ ਲੱਖ ਪੱਚੀ ਹਜ਼ਾਰ ਰੁਪਈਆ ਡਿਮਾਂਡ ਹੈ। ਬਹੁਤ ਸੋਹਣੀ ਟਰਾਲੀ ਬਣੀ ਹੋਈ ਹੈ ਬਾਈ। ਜਿਹੜੇ ਮੇਰੇ ਵੀਰ ਭਾਈ ਨੇ ਲੈਣੀ ਹੈ ਤਾਂ ਜ਼ਰੂਰ ਸੰਪਰਕ ਕਰ ਲਓ। ਟਰਾਲੀ ਬਹੁਤ ਸੋਹਣੀ ਹੈ ਬਾਈ, ਨਾਰਮਲ ਜ਼ਿਮੀਂਦਾਰ ਲਈ ਬਹੁਤ ਬੈਟਰ ਹੈ, ਬਹੁਤ ਵਧੀਆ ਟਰਾਲੀ ਬਣੀ ਹੋਈ ਹੈ, ਟਾਇਰ ਵਧੀਆ ਪੱਕੇ ਟਾਇਰ ਨੇ। ਆ ਵੀਰੇ ਬਾਰਾਂ ਸਾਢੇ ਛੇ ਪੂਰੀ ਮੋਡੀਫਾਈ ਟਰਾਲੀ ਬਣੀ ਹੋਈ ਹੈ, ਚਾਰ ਇੰਚੀ ਹਿੱਸਾ ਲੱਗਿਆ ਹੋਇਆ ਵੀਰੇ। ਟਰਾਲੀ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਐਨ ਪੂਰੀ ਸੋਹਣੀ ਬਣੀ ਹੋਈ, ਟੇਪ ਟੂਪ ਲਾ ਕੇ ਐਨ ਪੂਰੀ ਮੋਡੀਫਾਈ, ਜਾਲੀ ਲੱਗੀ ਹੋਈ, ਪਾਈਪਾਂ ਵਾਲਾ ਬੈੱਡ, ਪੂਰੀ ਸੋਹਣੀ ਟਰਾਲੀ ਬਣੀ ਹੋਈ ਹੈ ਵੀਰੇ। ਵਧੀਆ ਟਾਇਰ, ਪੱਕੇ ਟਾਇਰ ਬਾਈ, ਰੇਟ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ। ਬਹੁਤ ਸੋਹਣੀ ਟਰਾਲੀ ਬਣੀ ਹੋਈ ਹੈ ਵੀਰੇ। ਟਰਾਲੀ ਦੀ ਕੰਡੀਸ਼ਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਜਿਹੜੇ ਮੇਰੇ ਵੀਰ ਭਾਈ ਨੂੰ ਜ਼ਰੂਰਤ ਹੈ ਤਾਂ ਜ਼ਰੂਰ ਸੰਪਰਕ ਕਰ ਲਓ। ਬਾਰਾਂ ਸਾਢੇ ਛੇ ਸਾਈਜ਼ ਆ ਵੀਰੇ, ਬੈੱਡ 'ਤੇ ਸਟੀਲੀ ਜਾਲੀ ਆ, ਬਹੁਤ ਵਧੀਆ ਟਰਾਲੀ ਬਣੀ ਹੋਈ ਹੈ, ਰੇਟ ਇੱਕ ਲੱਖ ਪੰਤਾਲੀ ਹਜ਼ਾਰ। ਬਾਕੀ ਤੁਸੀਂ ਵੀਡੀਓ ਦੇਖ ਸਕਦੇ ਹੋ, ਵੀਡੀਓ 'ਚ ਤੁਹਾਨੂੰ ਟਰਾਲੀ ਦੇ ਬਾਰੇ ਪਤਾ ਲੱਗ ਜਾਂਦਾ ਹੈ। ਬਹੁਤ ਸੋਹਣੀ ਟਰਾਲੀ ਬਣੀ ਹੋਈ ਹੈ ਜੀ।
ਬਾਰਾਂ ਸਾਢੇ ਛੇ, ਜਾਲੀ ਲੱਗੀ ਹੋਈ, ਮਿੱਟੀ ਲੱਗੀ ਹੋਈ, ਮੂਹਰੇ ਪੌੜੀ ਲੱਗੀ ਹੋਈ ਬਾਈ, ਐਨ ਪੂਰੀ ਘੈਂਟ ਟਰਾਲੀ ਬਣੀ ਹੋਈ ਆ ਬਾਈ। ਟਾਇਰਾਂ ਦੀ ਕੰਡੀਸ਼ਨ ਵੀ ਤੁਸੀਂ ਦੇਖ ਸਕਦੇ ਹੋ, ਵਧੀਆ ਪੱਕੇ ਟਾਇਰ ਨੇ, ਕਿਸੇ ਵੀ ਤਰ੍ਹਾਂ ਦਾ ਕੋਈ ਉਹ ਨਹੀਂ ਹੈਗਾ ਬਾਈ। ਚੱਲਣ ਵਾਲੇ ਟਾਇਰ ਨੇ, ਮਿੱਟੀ ਦੇ ਚੱਲਣ ਵਾਲੇ ਟਾਇਰ ਨੇ। ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ, ਬਾਕੀ ਮੌਕੇ 'ਤੇ ਮਾਣ ਤਾਨ ਹੋ ਜਾਊਗਾ। ਕੰਡੀਸ਼ਨ ਤੁਸੀਂ ਆਪ ਵੀਡੀਓ 'ਚ ਬਾਈ ਦੇਖ ਲਓ।